ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕੌਮ ਨੇ ਹਮੇਸ਼ਾ ਹੀ ਜੋ ਗੁਰੂ ਨਾਨਕ ਦੇਵ ਜੀ ਵੱਲੋਂ ਦਰਸਾਇਆ ਗਿਆ ਰਾਹ ਹੈ, ਰਸਤਾ ਹੈ ਕਿ ਜਿੱਥੇ ਕੋਈ ਮੁਸੀਬਤ ਖੜੀ ਹੈ, ਦੀਨ ਦੁਖੀ ਦੀ ਹਮੇਸ਼ਾ ਬਾਂਹ ਫੜੀ ਹੈ। ਅੱਜ ਵੀ ਸਾਰੇ ਪੰਜਾਬ ਤੇ ਬੜੀ ਵੱਡੀ ਭੀੜ ਪਈ ਹੈ। ਉਸ ਭੀੜ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿੱਥੇ ਜਿੱਥੇ ਵੀ ਕੋਈ ਹੜ੍ਹ ਆਏ ਹੈ, ਉਹਨਾਂ ਵਾਸਤੇ ਜਿਸ ਤਰ੍ਹਾਂ ਦੀ ਵੀ ਰਸਦ ਕੋਈ ਸੰਗਤ ਵੱਲੋਂ ਸਹਿਯੋਗ ਦੇ ਨਾਲ ਪਿਛਲੇ ਦਸ ਦਿਨਾਂ ਤੋਂ ਲੰਗਰ, ਪ੍ਰਸ਼ਾਦਾ, ਪਸ਼ੂਆਂ ਵਾਸਤੇ ਹਰਾ ਚਾਰਾ, ਤਰਪਾਲਾਂ ਤੇ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਉੱਥੇ ਪਹੁੰਚਾਇਆ ਜਾ ਰਿਹਾ ਹੈ। ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਇਹਦੇ ਵਿੱਚ ਦੇ ਪਾ ਕੇ ਅਸੀਂ ਉਹ ਮੁਸੀਬਤ ਵਾਲੇ ਲੋਕਾਂ ਦੀ ਬਾਂਹ ਫੜੀਏ, ਜਿਨ੍ਹਾਂ ਦੇ ਅੱਜ ਘਰ ਵੀ ਢਹਿ ਗਏ ਆ, ਰਹਿਣ ਵਾਸਤੇ ਜਗ੍ਹਾ ਵੀ ਨਹੀਂ ਰਹੀ ਤੇ ਫਸਲਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਵਿਚਾਰਿਆਂ ਦੀਆਂ ਨੁਕਸਾਨੀਆਂ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਮਦਦ ਹੋ ਸਕੇ। ਪਾਰਟੀ ਵੱਲੋਂ ਵੀ ਬਹੁਤ ਜੋ ਹੁਕਮ ਹੈ, ਹਰ ਜਗ੍ਹਾ ਦੇ ਉੱਤੇ ਜਿਤਨੀ ਸੰਗਤ ਕੋਈ ਸਹਿਯੋਗ ਦੇ ਸਕਦੀ ਹੈ, ਉਹ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਲਗਾਤਾਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੀ ਹੈ, ਕਿਉਂਕਿ ਹੁਣ ਤਾਂ ਪੰਜਾਬ ਲਗਾਤਾਰ ਹੀ, ਜੇ ਮਾਝੇ ਦੀ ਗੱਲ ਕਰੀਏ, ਪੂਰਾ ਮਾਝਾ ਹੀ ਹੜ੍ਹ ਦੀ ਮਾਰ ਦੇ ਵਿੱਚ ਹੈ, ਉੱਥੇ ਵੀ ਉਪਰਾਲੇ ਕੀਤੇ ਜਾ ਰਹੇ ਆ ਲਗਾਤਾਰ। ਹੁਣ Fazilka ਤੋਂ ਫਿਰੋਜ਼ਪੁਰ ਵਾਲੇ ਪਾਸੇ ਵੀ ਇਹ ਹਾਲਾਤ ਨੇ।
ਹਾਲਾਤ ਇਸ ਤਰ੍ਹਾਂ ਵੀ ਸਰਕਾਰ ਦੀਆਂ ਨਾਕਾਮੀਆਂ ਸਦਕਾ ਸਾਡਾ ਮੁੱਖ ਮੰਤਰੀ ਦਾ ਤਾਮਿਲਨਾਡੂ 'ਚ ਫਿਰਦਾ ਹੈ। ਇੱਥੋਂ ਦੇ ਹਾਲਾਤ ਸੀਗੇ, ਕਿਉਂਕਿ ਦੋ ਚਾਰ ਦਿਨ ਪਹਿਲਾਂ ਪਤਾ ਅਕਸਰ ਵੱਡੇ ਵੱਡੇ ਅਫਸਰਾਂ ਨੂੰ ਜੋ ਉੱਥੇ ਪ੍ਰਬੰਧ ਹੈ, ਜਿਨ੍ਹਾਂ ਕੋਲੇ ਭਾਖੜਾ ਬੋਰਡ ਦਾ ਪ੍ਰਬੰਧ ਹੈ, ਪੌਂਗ ਡੈਮ ਦਾ ਪ੍ਰਬੰਧ ਹੈ, ਉਹਨਾਂ ਨੂੰ ਪਿੱਛੋਂ ਪਾਣੀ ਦਾ ਤਾਂ ਪਤਾ ਲੱਗ ਹੀ ਜਾਂਦਾ ਹੈ, ਪਰ ਉਹਨਾਂ ਨੇ ਸਮੇਂ ਸਿਰ ਪਾਣੀ ਥੋੜ੍ਹਾ ਥੋੜ੍ਹਾ ਬਹੁਤਾ ਰਿਲੀਜ਼ ਨਹੀਂ ਕੀਤਾ, ਇੱਕਦਮ ਪਾਣੀ ਛੱਡਿਆ ਤੇ ਅੱਜ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਉਹ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਹੈ ਲੋਕਾਂ ਦੀਆਂ ਫਸਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਆਇਆ ਹੋਇਆ, ਤੇ ਜਿਹੜੇ ਜਿਸ ਨਾਲ ਫਸਲਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਔਰ ਘਰਾਂ ਦਾ ਬੜਾ ਨੁਕਸਾਨ ਹੋਇਆ, ਜਾਨ ਨਹੀਂ ਜਾਨ ਦਾ ਤੇ ਪਸ਼ੂਆਂ ਦਾ ਉਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ। ਬਹੁਤ ਸਾਰੇ ਪਸ਼ੂ ਜਿਹੜੇ ਹੈ ਅੱਜ ਸਾਡੇ ਰਾਵੀ ਦੇ ਵਿੱਚ ਪਾਕਿਸਤਾਨ ਚਲੇ ਗਏ, ਉਹਨਾਂ ਵਾਸਤੇ ਵਿਚਾਰਿਆਂ ਦੀ ਕੋਈ ਭਰਪਾਈ ਹੋਣ ਵਾਲੀ ਨਹੀਂ। ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਗਾ। ਇਹ ਸਰਕਾਰ ਦੀ ਨਲਾਇਕੀ ਹੈ। ਜੇ ਕੋਈ ਬੋਲਦਾ ਹੈ, ਅੱਜ ਉਹ ਪਠਾਨ ਮਾਜਰਾ ਸਾਹਿਬ ਕੱਲ੍ਹ ਬੋਲੇ ਸੀ, ਅੱਜ ਹੀ ਮੇਰਾ ਖਿਆਲ ਉਹਨਾਂ ਤੇ ਪਰਚਾ ਵੀ ਦਰਜ ਹੋ ਗਿਆ। ਸੋ ਇਹ ਸਰਕਾਰ ਜਿੱਥੇ ਇਹ ਨਲਾਇਕ ਹੈ, ਉੱਥੇ ਡਿਕਟੇਟਰ ਸ਼ਾਹ ਵੀ ਹੈ ਕਿ ਕਿਸੇ ਨੂੰ ਸਾਹ ਵੀ ਨਹੀਂ ਕੱਢਣ ਦੇਣਾ ਚਾਹੁੰਦੀ। ਸੋ ਇਸ ਇਸ ਸਰਕਾਰ ਦੇ ਕਦਮਾਂ ਦੀ ਭਰਪੂਰ ਨਿੰਦਿਆ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕੌਮ ਨੇ ਹਮੇਸ਼ਾ ਹੀ ਜੋ ਗੁਰੂ ਨਾਨਕ ਦੇਵ ਜੀ ਵੱਲੋਂ ਦਰਸਾਇਆ ਗਿਆ ਰਾਹ ਹੈ, ਰਸਤਾ ਹੈ ਕਿ ਜਿੱਥੇ ਕੋਈ ਮੁਸੀਬਤ ਖੜੀ ਹੈ, ਦੀਨ ਦੁਖੀ ਦੀ ਹਮੇਸ਼ਾ ਬਾਂਹ ਫੜੀ ਹੈ। ਅੱਜ ਵੀ ਸਾਰੇ ਪੰਜਾਬ ਤੇ ਬੜੀ ਵੱਡੀ ਭੀੜ ਪਈ ਹੈ। ਉਸ ਭੀੜ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿੱਥੇ ਜਿੱਥੇ ਵੀ ਕੋਈ ਹੜ੍ਹ ਆਏ ਹੈ, ਉਹਨਾਂ ਵਾਸਤੇ ਜਿਸ ਤਰ੍ਹਾਂ ਦੀ ਵੀ ਰਸਦ ਕੋਈ ਸੰਗਤ ਵੱਲੋਂ ਸਹਿਯੋਗ ਦੇ ਨਾਲ ਪਿਛਲੇ ਦਸ ਦਿਨਾਂ ਤੋਂ ਲੰਗਰ, ਪ੍ਰਸ਼ਾਦਾ, ਪਸ਼ੂਆਂ ਵਾਸਤੇ ਹਰਾ ਚਾਰਾ, ਤਰਪਾਲਾਂ ਤੇ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਉੱਥੇ ਪਹੁੰਚਾਇਆ ਜਾ ਰਿਹਾ ਹੈ। ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਇਹਦੇ ਵਿੱਚ ਦੇ ਪਾ ਕੇ ਅਸੀਂ ਉਹ ਮੁਸੀਬਤ ਵਾਲੇ ਲੋਕਾਂ ਦੀ ਬਾਂਹ ਫੜੀਏ, ਜਿਨ੍ਹਾਂ ਦੇ ਅੱਜ ਘਰ ਵੀ ਢਹਿ ਗਏ ਆ, ਰਹਿਣ ਵਾਸਤੇ ਜਗ੍ਹਾ ਵੀ ਨਹੀਂ ਰਹੀ ਤੇ ਫਸਲਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਵਿਚਾਰਿਆਂ ਦੀਆਂ ਨੁਕਸਾਨੀਆਂ ਗਈਆਂ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਮਦਦ ਹੋ ਸਕੇ। ਪਾਰਟੀ ਵੱਲੋਂ ਵੀ ਬਹੁਤ ਜੋ ਹੁਕਮ ਹੈ, ਹਰ ਜਗ੍ਹਾ ਦੇ ਉੱਤੇ ਜਿਤਨੀ ਸੰਗਤ ਕੋਈ ਸਹਿਯੋਗ ਦੇ ਸਕਦੀ ਹੈ, ਉਹ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਲਗਾਤਾਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੀ ਹੈ, ਕਿਉਂਕਿ ਹੁਣ ਤਾਂ ਪੰਜਾਬ ਲਗਾਤਾਰ ਹੀ, ਜੇ ਮਾਝੇ ਦੀ ਗੱਲ ਕਰੀਏ, ਪੂਰਾ ਮਾਝਾ ਹੀ ਹੜ੍ਹ ਦੀ ਮਾਰ ਦੇ ਵਿੱਚ ਹੈ, ਉੱਥੇ ਵੀ ਉਪਰਾਲੇ ਕੀਤੇ ਜਾ ਰਹੇ ਆ ਲਗਾਤਾਰ। ਹੁਣ Fazilka ਤੋਂ ਫਿਰੋਜ਼ਪੁਰ ਵਾਲੇ ਪਾਸੇ ਵੀ ਇਹ ਹਾਲਾਤ ਨੇ।
ਹਾਲਾਤ ਇਸ ਤਰ੍ਹਾਂ ਵੀ ਸਰਕਾਰ ਦੀਆਂ ਨਾਕਾਮੀਆਂ ਸਦਕਾ ਸਾਡਾ ਮੁੱਖ ਮੰਤਰੀ ਦਾ ਤਾਮਿਲਨਾਡੂ 'ਚ ਫਿਰਦਾ ਹੈ। ਇੱਥੋਂ ਦੇ ਹਾਲਾਤ ਸੀਗੇ, ਕਿਉਂਕਿ ਦੋ ਚਾਰ ਦਿਨ ਪਹਿਲਾਂ ਪਤਾ ਅਕਸਰ ਵੱਡੇ ਵੱਡੇ ਅਫਸਰਾਂ ਨੂੰ ਜੋ ਉੱਥੇ ਪ੍ਰਬੰਧ ਹੈ, ਜਿਨ੍ਹਾਂ ਕੋਲੇ ਭਾਖੜਾ ਬੋਰਡ ਦਾ ਪ੍ਰਬੰਧ ਹੈ, ਪੌਂਗ ਡੈਮ ਦਾ ਪ੍ਰਬੰਧ ਹੈ, ਉਹਨਾਂ ਨੂੰ ਪਿੱਛੋਂ ਪਾਣੀ ਦਾ ਤਾਂ ਪਤਾ ਲੱਗ ਹੀ ਜਾਂਦਾ ਹੈ, ਪਰ ਉਹਨਾਂ ਨੇ ਸਮੇਂ ਸਿਰ ਪਾਣੀ ਥੋੜ੍ਹਾ ਥੋੜ੍ਹਾ ਬਹੁਤਾ ਰਿਲੀਜ਼ ਨਹੀਂ ਕੀਤਾ, ਇੱਕਦਮ ਪਾਣੀ ਛੱਡਿਆ ਤੇ ਅੱਜ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਉਹ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਹੈ ਲੋਕਾਂ ਦੀਆਂ ਫਸਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਆਇਆ ਹੋਇਆ, ਤੇ ਜਿਹੜੇ ਜਿਸ ਨਾਲ ਫਸਲਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਔਰ ਘਰਾਂ ਦਾ ਬੜਾ ਨੁਕਸਾਨ ਹੋਇਆ, ਜਾਨ ਨਹੀਂ ਜਾਨ ਦਾ ਤੇ ਪਸ਼ੂਆਂ ਦਾ ਉਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ। ਬਹੁਤ ਸਾਰੇ ਪਸ਼ੂ ਜਿਹੜੇ ਹੈ ਅੱਜ ਸਾਡੇ ਰਾਵੀ ਦੇ ਵਿੱਚ ਪਾਕਿਸਤਾਨ ਚਲੇ ਗਏ, ਉਹਨਾਂ ਵਾਸਤੇ ਵਿਚਾਰਿਆਂ ਦੀ ਕੋਈ ਭਰਪਾਈ ਹੋਣ ਵਾਲੀ ਨਹੀਂ। ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਗਾ, ਇਹ ਸਰਕਾਰ ਦੀ ਨਲਾਇਕੀ ਹੈ। ਜੇ ਕੋਈ ਬੋਲਦਾ ਹੈ, ਅੱਜ ਉਹ ਪਠਾਨ ਮਾਜਰਾ ਸਾਹਿਬ ਕੱਲ੍ਹ ਬੋਲੇ ਸੀ, ਅੱਜ ਹੀ ਮੇਰਾ ਖਿਆਲ ਉਹਨਾਂ ਤੇ ਪਰਚਾ ਵੀ ਦਰਜ ਹੋ ਗਿਆ। ਸੋ ਇਹ ਸਰਕਾਰ ਜਿੱਥੇ ਇਹ ਨਲਾਇਕ ਹੈ, ਉੱਥੇ ਡਿਕਟੇਟਰਸ਼ਾਹ ਵੀ ਹੈ ਕਿ ਕਿਸੇ ਨੂੰ ਸਾਹ ਵੀ ਨਹੀਂ ਕੱਢਣ ਦੇਣਾ ਚਾਹੁੰਦੀ। ਸੋ ਇਸ ਇਸ ਸਰਕਾਰ ਦੇ ਕਦਮਾਂ ਦੀ ਭਰਪੂਰ ਨਿੰਦਿਆ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕੌਮ ਨੇ ਹਮੇਸ਼ਾ ਹੀ ਜੋ ਗੁਰੂ ਨਾਨਕ ਦੇਵ ਜੀ ਵੱਲੋਂ ਦਰਸਾਇਆ ਗਿਆ ਰਾਹ ਹੈ, ਰਸਤਾ ਹੈ ਕਿ ਜਿੱਥੇ ਕੋਈ ਮੁਸੀਬਤ ਖੜੀ ਹੈ, ਦੀਨ ਦੁਖੀ ਦੀ ਹਮੇਸ਼ਾ ਬਾਂਹ ਫੜੀ ਹੈ। ਅੱਜ ਵੀ ਸਾਰੇ ਪੰਜਾਬ ਤੇ ਬੜੀ ਵੱਡੀ ਭੀੜ ਪਈ ਹੈ। ਉਸ ਭੀੜ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿੱਥੇ ਜਿੱਥੇ ਵੀ ਕੋਈ ਹੜ੍ਹ ਆਏ ਹੈ, ਉਹਨਾਂ ਵਾਸਤੇ ਜਿਸ ਤਰ੍ਹਾਂ ਦੀ ਵੀ ਰਸਦ ਕੋਈ ਸੰਗਤ ਵੱਲੋਂ ਸਹਿਯੋਗ ਦੇ ਨਾਲ ਪਿਛਲੇ ਦਸ ਦਿਨਾਂ ਤੋਂ ਲੰਗਰ, ਪ੍ਰਸ਼ਾਦਾ, ਪਸ਼ੂਆਂ ਵਾਸਤੇ ਹਰਾ ਚਾਰਾ, ਤਰਪਾਲਾਂ ਤੇ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਉੱਥੇ ਪਹੁੰਚਾਇਆ ਜਾ ਰਿਹਾ ਹੈ। ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਇਹਦੇ ਵਿੱਚ ਦੇ ਪਾ ਕੇ ਅਸੀਂ ਉਹ ਮੁਸੀਬਤ ਵਾਲੇ ਲੋਕਾਂ ਦੀ ਬਾਂਹ ਫੜੀਏ, ਜਿਨ੍ਹਾਂ ਦੇ ਅੱਜ ਘਰ ਵੀ ਢਹਿ ਗਏ ਆ, ਰਹਿਣ ਵਾਸਤੇ ਜਗ੍ਹਾ ਵੀ ਨਹੀਂ ਰਹੀ ਤੇ ਫਸਲਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਵਿਚਾਰਿਆਂ ਦੀਆਂ ਨੁਕਸਾਨੀਆਂ ਗਈਆਂ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਮਦਦ ਹੋ ਸਕੇ। ਪਾਰਟੀ ਵੱਲੋਂ ਵੀ ਬਹੁਤ ਜੋ ਹੁਕਮ ਹੈ, ਹਰ ਜਗ੍ਹਾ ਦੇ ਉੱਤੇ ਜਿਤਨੀ ਸੰਗਤ ਕੋਈ ਸਹਿਯੋਗ ਦੇ ਸਕਦੀ ਹੈ, ਉਹ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਲਗਾਤਾਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੀ ਹੈ, ਕਿਉਂਕਿ ਹੁਣ ਤਾਂ ਪੰਜਾਬ ਅ, ਲਗਾਤਾਰ ਹੀ, ਜੇ ਮਾਝੇ ਦੀ ਗੱਲ ਕਰੀਏ, ਪੂਰਾ ਮਾਝਾ ਹੀ ਅ, ਹੜ੍ਹ ਦੀ ਮਾਰ ਦੇ ਵਿੱਚ ਹੈ, ਉੱਥੇ ਵੀ ਉਹ ਉਪਰਾਲੇ ਕੀਤੇ ਜਾ ਰਹੇ ਆ ਲਗਾਤਾਰ। ਹੁਣ Fazilka ਤੋਂ ਫਿਰੋਜ਼ਪੁਰ ਵਾਲੇ ਪਾਸੇ ਵੀ ਇਹ ਹਾਲਾਤ ਨੇ।
ਹਾਲਾਤ ਇਸ ਤਰ੍ਹਾਂ ਵੀ ਸਰਕਾਰ ਦੀਆਂ ਨਾਕਾਮੀਆਂ ਸਦਕਾ ਸਾਡਾ ਮੁੱਖ ਮੰਤਰੀ ਦਾ ਤਾਮਿਲਨਾਡੂ 'ਚ ਫਿਰਦਾ ਹੈ। ਇੱਥੋਂ ਦੇ ਹਾਲਾਤ ਸੀਗੇ, ਕਿਉਂਕਿ ਦੋ ਚਾਰ ਦਿਨ ਪਹਿਲਾਂ ਪਤਾ ਅਕਸ- ਅਕਸਰ ਵੱਡੇ ਵੱਡੇ ਅਫਸਰਾਂ ਨੂੰ ਜੋ ਉੱਥੇ ਪ੍ਰਬੰਧ ਹੈ, ਜਿਨ੍ਹਾਂ ਕੋਲੇ ਭਾਖੜਾ ਬੋਰਡ ਦਾ ਪ੍ਰਬੰਧ ਹੈ, ਪੌਂਗ ਡੈਮ ਦਾ ਪ੍ਰਬੰਧ ਹੈ, ਉਹਨਾਂ ਨੂੰ ਪਿੱਛੋਂ ਪਾਣੀ ਦਾ ਤਾਂ ਪਤਾ ਲੱਗ ਹੀ ਜਾਂਦਾ ਹੈ, ਪਰ ਉਹਨਾਂ ਨੇ ਸਮੇਂ ਸਿਰ ਪਾਣੀ ਥੋੜ੍ਹਾ ਥੋੜ੍ਹਾ ਬਹੁਤਾ ਰਿਲੀਜ਼ ਨਹੀਂ ਕੀਤਾ, ਇੱਕਦਮ ਪਾਣੀ ਛੱਡਿਆ ਤੇ ਅੱਜ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਹੈ ਉਹ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਹੈ ਲੋਕਾਂ ਦੀਆਂ ਫਸਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਆਇਆ ਹੋਇਆ, ਤੇ ਜਿਹੜੇ ਜਿਸ ਨਾਲ ਫਸਲਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਔਰ ਘਰਾਂ ਦਾ ਬੜਾ ਨੁਕਸਾਨ ਹੋਇਆ, ਜਾਨ ਨਹੀਂ ਜਾਨ ਦਾ ਤੇ ਪਸ਼ੂਆਂ ਦਾ ਉਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ। ਬਹੁਤ ਸਾਰੇ ਪਸ਼ੂ ਜਿਹੜੇ ਹੈ ਅੱਜ ਸਾਡੇ ਰਾਵੀ ਦੇ ਵਿੱਚ ਪਾਕਿਸਤਾਨ ਚਲੇ ਗਏ। ਉਹਨਾਂ ਵਾਸਤੇ ਵਿਚਾਰਿਆਂ ਦੀ ਕੋਈ ਭਰਪਾਈ ਹੋਣ ਵਾਲੀ ਨਹੀਂ। ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਗਾ। ਇਹ ਸਰਕਾਰ ਦੀ ਨਲਾਇਕੀ ਹੈ। ਜੇ ਕੋਈ ਬੋਲਦਾ ਹੈ, ਅੱਜ ਉਹ ਪਠਾਨ ਮਾਜਰਾ ਸਾਹਿਬ ਕੱਲ੍ਹ ਬੋਲੇ ਸੀ, ਅੱਜ ਹੀ ਮੇਰਾ ਖਿਆਲ ਉਹਨਾਂ ਤੇ ਪਰਚਾ ਵੀ ਦਰਜ ਹੋ ਗਿਆ ਹੈ। ਸੋ ਇਹ ਸਰਕਾਰ ਜਿੱਥੇ ਇਹ ਨਲਾਇਕ ਹੈ, ਉੱਥੇ ਡਿਕਟੇਟਰਸ਼ਾਹ ਵੀ ਹੈ ਕਿ ਕਿਸੇ ਨੂੰ ਸਾਹ ਵੀ ਨਹੀਂ ਕੱਢਣ ਦੇਣਾ ਚਾਹੁੰਦੀ। ਸੋ ਇਸ ਇਸ ਸਰਕਾਰ ਦੇ ਕਦਮਾਂ ਦੀ ਭਰਪੂਰ ਨਿੰਦਿਆ ਕਰਦਾ।